ਹਣ ਹਿਤੇਸ਼ੀ টিআরপি ਨਹੀਂ ਭਰੋ ਸਾਬ ਦਾ ਅੱਜ ਇਹਨਾਂ ਨੇ ਰਿਮਾਂਡ ਮੰਗਿਆ 7 ਦਿਨ ਦਾ ਰਿਮਾਂਡ ਮੰਗਿਆ ਸੀ ਇਹਨਾਂ ਨੇ ਪੁਲਿਸ ਪ੍ਰਸ਼ਾਸਨ ਇਹ ਕਿਹਾ ਸੀ ਕਿ ਸਰਕਾਰ ਵੱਲੋਂ ਕਿ ਸਾਨੂੰ ਜਿਹੜਾ ਰਿਮਾਂਡ ਚਾਹੀਦਾ ਹੈ ਕਾਰਨ ਕੀ ਕੋਈ ਨੰਦਪੁਰ ਸਾਹਿਬ ਇੱਕ ਜਿਹੜੀ ਇਹਨਾਂ ਨੇ ਫੌਜ ਬਣਾਈ ਸੀ ਉਹ ਜਿਹੜੀ ਫੌਜ ਬਣਾਈ ਆ ਉਹਦੇ ਬਾਰੇ ਅਸੀਂ ਪਤਾ ਕਰਨਾ ਹੈ ਤੇ ਚਾਚਾ ਹਰਜੀਤ ਸਿੰਘ ਜਿਹੜੇ ਭਾਈ ਅਮਰਤਪਾਲ ਦੇ ਚਾਚਾ ਜੀ ਨੇ ਉਹਨਾਂ ਤੋਂ ਅਸੀਂ ਕਾਫੀ ਕੁਝ ਬਰਾਮਦ ਕਰਨਾ ਹੈ ਤਾਂ ਮੈਂ ਇਹ ਰਿਕੁਐਸਟ ਕੀਤੀ ਸੀ ਕਿ ਜੱਜ ਸਾਹਿਬ ਜਿਹੜੀ ਪਹਿਲਾਂ ਇਹਨਾਂ ਨੇ ਰਹਿਮਾਨ ਮੰਗਿਆ ਸੀ ਉਹ ਚ ਇਹਨਾਂ ਨੇ ਕਿਹਾ ਸੀ ਕਿ ਸਾਨੂੰ ਤਾਂ ਮੋਬਾਈਲ ਚਾਹੀਦੇ ਨੇ ਸਾਨੂੰ ਮੋਬਾਈਲ ਦੇ ਜਿਹੜੇ ਅੱਗੇ ਕਾਲ ਹੋ ਗਿਆ ਨੇ ਉਹ ਪਤਾ ਕਰਨਾ ਅਸੀਂ ਤੇ ਅਸੀਂ ਜਿਹੜੇ ਵੈਪਨ ਬਰਾਮਦ ਕੀਤੇ ਤਾਂ ਮੈਂ ਜੱਜ ਸਾਹਿਬ ਨੂੰ ਬੇਨਤੀ ਕੀਤੀ ਕਿ ਪਹਿਲਾਂ ਚਾਰ ਚੀਜ਼ਾਂ ਜਿਹੜੀਆਂ ਆਲਰੀ ਮੰਗ ਚੁੱਕੇ ਨੇ ਹਣ ਉਹਨਾਂ ਨੇ ਉਹ ਚੀਜ਼ਾਂ ਛੱਡਤੀਆਂ ਨੇ ਤੇ ਨਵੀਆਂ ਚੀਜ਼ਾਂ ਮੰਗਣ ਲੱਗ ਪਈ ਕਿੰਨੇ ਦਿਨ ਦਾ ਰਿਮਾਂਡ ਹੈ ਜੀ ਤਾਂ ਜੱਜ ਸਾਹਿਬ ਨੇ ਜਿਹੜਾ ਰਿਮਾਂਡ ਆ ਉਹ 28 ਤਰੀਕ ਤੱਕ ਰ ਦਿੱਤਾ ਹੈ ਇਹਨਾਂ ਨੇ 7 ਦਿਨ ਦਾ ਮੰਗਿਆ ਸੀ ਪਰ ਇਹਨਾਂ ਨੇ ਹੁਣ ਜਿਹੜੀ ਸਟੋਰੀ ਬਦਲ ਕੇ ਬਿਲਕੁਲ ਬਦਲਤੀ ਹੈ ਕਿਉਂਕਿ ਪਹਿਲੇ ਜਿਹੜੇ 4 ਦਿਨ ਦੇ ਅੰਦਰ ਕੋਈ ਰਿਕਵਰੀ ਨਹੀਂ ਹੋਈ ਕੁਝ ਨਹੀਂ ਉਸ ਦੇ ਵਿੱਚ ਹੋਇਆ ਪਰ ਹੁਣ ਤੀਜਾ ਜਿਹੜਾ ਦੂਜਾ ਸਟੈਪ ਹੈ ਇਹ ਸਰਕਾਰ ਨੇ ਆਪ ਦਾ ਚੇਂਜ ਕੀਤਾ ਹੋਇਆ ਸੋ ਮੈਨੂੰ ਲੱਗਦਾ ਹੈ ਕਿ ਇਹ ਜਾਣ ਬੁੱਝ ਕੇ ਜਿਹੜੀ ਇਹ ਸਟੇਟ ਹੈ ਇਹ ਕਰ ਰਹੀ ਹੈ ਇਸ ਦੇ ਵਿੱਚ ਕੋਈ ਰਿਕਵਰੀ ਨਹੀਂ ਇਹ ਕਹਿਆ ਗਿਆ ਕਿ ਇਹਨਾਂ ਕੋਲ ਬਹੁਤ ਵੱਡੇ ਵੈਪਨ ਸੀ ਜਾਂ ਇੱਕ ਤਰ੍ਹਾਂ ਦੀ ਬਹੁਤ ਵੱਡੀ ਫੌਜ ਸੀ ਸੋ ਇੱਕ بڑا ਮਜ਼ਾਕ ਹੈ ਉਹ ਫੌਜ ਬਾਰੇ ਕਿਸੇ ਵੀ ਪ੍ਰਾਈਵੇਟ ਬੰਦੇ ਨੇ ਅੱਜ ਤੱਕ ਕੰਪਲੇਂਟ ਨਹੀਂ ਕੀਤੀ ਕਿ ਉਹ ਫੌਜ ਨੇ ਅੱਜ ਤੱਕ ਕਿਤੇ ਹਮਲਾ ਨਹੀਂ ਕੀਤਾ ਇਹ ਕਹਿੰਦੇ ਇੰਡੀਅਨ ਸਟੇਟ ਨੂੰ ਡਰ ਸੀ ਹਮਲਾ ਕਰਨ ਦਾ ਪਰ ਇੱਕ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਉਸ ਦੇ ਵਿੱਚ ਕੋਈ ਕਿਤੇ ਰੇਡ ਨਹੀਂ ਅੱਜ ਤੱਕ ਹੋਈ ਉਸ ਦੇ ਵਿੱਚ ਸੱਤ ਬੰਦੇ ਡਿਪੂ ਅੱਗੇ ਉਹ ਇਹਨਾਂ ਨੂੰ ਅਰੈਸਟ ਕੀਤਾ ਹੈ ਟੋਟਲ 8 ਬੰਦੇ ਅਸੀਂ ਅੱਜ ਦੁਬਾਰਾ ਮਾਨਜੋਗ ਅਦਾਲਤ ਵਿੱਚ ਪੇਸ਼ ਕੀਤੇ ਸੀ ਜਦਕਿ ਸਾਡੀ ਤਫਤੀਸ਼ ਅਜੇ ਮੁਕੰਮਲ ਨਹੀਂ ਸੀਗੀ ਅਸੀਂ ਮਾਨਜੋਗ ਅਦਾਲਤ ਕੋਲੋਂ ਇਹਨਾਂ ਦਾ 7 ਦਿਨ ਦਾ ਪੁਲਸਰਮਾਨਡ ਦੀ ਮੰਗ ਕੀਤੀ ਸੀ ਅਦਾਲਤ ਨੇ ਸਾਡੀ ਮੰਗ ਨੂੰ ਮੰਨਦਿਆਂ ਹੋਇਆਂ 28 ਤਿੰਨ ਤੱਕ ਇਹਨਾਂ ਦਾ ਪੁਲਸਰਮਾਨਡ ਜਿਹੜਾ ਸਾਨੂੰ ਦਿੱਤਾ ਸਰ 8 ਬੰਦਾ ਤਿੰਨ ਦਿਨ ਦਾ ਰਿਮਾਂਡ ਬਣਿਆ ਜੀ ਅਮਨਦੀਪ ਸਿੰਘ ਅਮਣਾ ਹਾਂ ਜੀ ਤਿੰਨ ਦਿਨ ਦਾ ਰਿਮਾਂਡ ਜੀ ਜਿਹੜਾ ਗ੍ਰਿਫਤਾਰ ਹੋਣ ਕਿ ਮੋਬਾਈਲ ਗੈਟ ਨੰਬਰ ਐਫ ਆਈ ਆਰ ਆ ਗਿਆ ਸੀ ਮੋਬਾਈਲ ਤੋਂ ਬਹੁਤ ਰਾਜ਼ ਨਿਕਲੇ ਉਹ ਕੀ ਨਿਕਲੇ ਸਰ ਬਿਲਕੁਲ ਜੀ ਉਹ ਸਾਡੀ ਤਫਤੀਸ਼ ਚੱਲ ਰਹੀ ਆ ਅਸੀਂ ਇਸ ਕਰਕੇ ਅੱਗੇ ਹੋਰ ਰਿਮਾਂਡ ਮੰਗਿਆ ਔਰ ਸਾਨੂੰ ਜੇ ਲੋੜ ਹੋਰ ਪੈਗੀ ਤੇ ਹੋਰ ਰਿਮਾਂਡ ਵੀ ਲਵਾਵਾਂਗੇ ਇਹ ਸਾਡੀ ਤਫਤੀਸ਼ ਨਾਲ ਸਰ ਕਵਰੀ ਹੋਈ ਹੋਈ ਹੈ ਸਰ ਸਾਥੀ ਦੱਸਿਆ ਗੁਰਵਿੰਦਰ ਸਿੰਘ ਬਿਲਕੁਲ ਉਹ ਵੀ ਆ ਰਿਹਾ ਜੀ ਉਹਨਾਂ ਨੂੰ ਵੀ ਲਿਆ ਕੇ ਪੇਸ਼ ਕਰਾਂਗੇ ਸਰ ਰਿਕਵਰੀ ਕੀਤੀ ਹੋਇਆ ਜੀ ਇਹਨਾਂ ਦੇ ਕੋਲ ਸਰ ਰਿਕਵਰੀ ਹੋਇ ਤਾਨੂੰ ਜਿਹੜਾ ਇਹਦੇ ਬਾਰੇ ਬਾਅਦ ਚ ਕਲੀਅਰ ਕਰ ਦਾਂਗੇ ਜਿੰਦਰ ਫੌਜੀ ਕੱਲ ਪੇਸ਼ ਹੋਏਗਾ ਕਦੋਂ ਪੂਰਾ ਹੋ ਰਿਹਾ ਹੈ ਇਸੇ ਅਗਲੇ ਮਹੀਨੇ ਹੋ ਰਿਹਾ ਜੀ ਜਿਹੜੀ ਡੇਟ ਹੋ ਗਈ ਅਸੀਂ ਇਹਦੇ ਬਾਰੇ ਜਿੰਦਰ ਜਿੰਦਰ ਫੌਜੀ ਕੱਲ ਪੇਸ਼ ਕੀਤਾ ਜਾਏਗਾ ਹਾਂ ਜਦੋਂ ਉਥੋਂ ਆ ਜਾਣਗੇ ਜੀ ਕਿਉਂਕਿ ਕੱਲ ਨੂੰ ਉਥੋਂ ਲੈ ਕੇ ਆ ਰਹੇ ਨੇ ਜਦੋਂ ਇੱਥੇ ਪਹੁੰਚ ਜਾਣਗੇ ਲਿਆ ਕੇ ਸਿੱਧਾ ਜਿੱਥੇ ਪੇਸ਼ ਕਰਨਾ। ਪਿਛਲੇ ਦਿਨਾਂ ਦੇ ਦੌਰਾਨ ਇੱਕ ਹੋਰ ਵੀ ਗ੍ਰਿਫਤਾਰੀ ਹੋਈ ਉਹਦੇ ਬਾਰੇ ਡਿਟੇਲ ਤੇ। ਅਮਨਦੀਪ ਸਿੰਘ ਅਮਨਾ son of ਚੜਤ ਸਿੰਘ ਵਾਸੀ ਪੰਜਗੜਾਈ ਪਲਾਂ थाना ਕੋਟਕਪੂਰਾ ਜ਼ਿਲ੍ਹਾ ਫਰੀਦਕੋਟ ਨੂੰ ਅਸੀਂ ਅਰੈਸਟ ਕੀਤਾ ਹੈ। ਤੇ ਹੁਣ ਉਹ ਵੀ ਐਫਆਈਆਰ 'ਚ ਹਾਂਜੀ ਬਿਲਕੁਲ ਜੀ ਐਫਆਈਆਰ ਨੰਬਰ 49 ਦੇ ਵਿੱਚ ਹੁਣ ਅਮਨਦੀਪ ਵੀ ਕਰਨਾ ਯਾਰ। ਅੱਛਾ ਡੀਐਸਪੀ ਸਾਹਿਬ ਉਹ ਜਨਾਰੇ ਕਾਂ ਦੇ ਵਿੱਚ ਸ਼ਮਨਦੀ ਮੋਖ ਰੋਪੀ ਬਿਲਕੁਲ ਜੀ ਉਹ ਵੀ ਨਾਲ ਆਇਆ ਹੈ। ਬਾਈ ਨੇ ਮੈ ਐਫਆਈਆ